ਨਮਸਕਾਰ ਦੋਸਤੋ, ਕਹਾਣੀਆਂ ਦੇ ਇਸ ਸਫ਼ਰ ਦੇ ਵਿੱਚ ਆਪ ਸਭ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ ਇੱਕ ਖਾਸ ਕਹਾਣੀ, ਪੌਣ। ਦੋਸਤੋ, ਇਹ ਕਹਾਣੀ ਨਿਰੰਜਣ ਬੋਹਾ ਹੋਣਾ ਦੀ ਲਿਖੀ ਹੋਈ ਹੈ, ਜੋ ਕਿ ਬੋਹਾ ਜ਼ਿਲ੍ਹਾ ਮਾਨਸਾ ਦੇ ਜੰਮਪਲ ਨੇ। ਆਪਣੇ ਨਾਮ ਦੇ ਨਾਲ ਬੋਹਾ ਲਗਾਉਣ ਨੂੰ ਨਿਰੰਜਨ ਸਿੰਘ ਬਹੁਤ ਮਾਣ ਦੀ ਗੱਲ ਸਮਝਦੇ ਨੇ। ਨਿਰੰਜਣ ਬੋਹਾ ਕੰਮਾਂ ਕਾਰਾਂ ਤੋਂ ਫਾਰਗ ਹੋ ਕੇ ਹੁਣ ਕਿਤਾਬਾਂ ਪੜ੍ਹਨੀਆਂ, ਉਹਨਾਂ ਦੀ ਸਮੀਖਿਆ ਕਰਨੀ 'ਚ ਜ਼ਿਆਦਾ ਸਮਾਂ ਬਿਤਾਉਂਦੇ ਨੇ। ਨਿਰੰਜਣ ਬੋਹਾ ਹੋਣਾ ਨੇ ਸੱਤ ਕਿਤਾਬਾਂ, ਜਿਨ੍ਹਾਂ ਦੇ ਵਿੱਚੋਂ ਦੋ ਕਹਾਣੀਆਂ, ਇੱਕ ਮਿੰਨੀ ਕਹਾਣੀ, ਦੋ ਵਾਰਤਕ ਅਤੇ ਦੋ ਆਲੋਚਨ ਪਾਠਕਾਂ ਦੀ ਝੋਲੀ ਵਿੱਚ ਪਾਏ ਹਨ। ਦੋਸਤੋ, ਅੱਜ ਦੀ ਇਹ ਕਹਾਣੀ ਬੇਹੱਦ ਰੌਚਕ ਹੈ, ਜੋ ਕਿ ਗੁਰਬਤ ਵਿੱਚ ਪਲ ਰਹੀ ਔਰਤ ਧੰਤੋ ਦੀ ਕਹਾਣੀ ਹੈ। ਕਿਵੇਂ ਨਸ਼ੇ ਮਨੁੱਖ ਦੀ ਜ਼ਮੀਰ ਮਾਰ ਦਿੰਦੇ ਨੇ ਤੇ ਔਰਤ ਨੂੰ ਕਿਸ ਤਰ੍ਹਾਂ ਤੇ ਔਰਤ ਨੂੰ ਕਿਸ ਤਰ੍ਹਾਂ ਸੰਤਾਪ ਭੁਗਤਣੇ ਪੈਂਦੇ ਨੇ ਅਤੇ ਅੱਜ ਕੱਲ੍ਹ ਚੱਲ ਰਹੇ ਕੁੱਖ ਖਰੀਦਣ ਦੇ ਰੁਝਾਨ ਤੇ ਚਾਨਣਾ ਪਾਉਣ ਤੇ ਇੱਕ ਮਾਂ ਦੀ ਮਾਨਸਿਕ ਸਥਿਤੀ ਨੂੰ ਬਿਆਨ ਕਰਦੀ ਹੈ ਇਹ ਕਹਾਣੀ ਪੌਣ। ਆਓ ਹੁਣ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਅੱਜ ਦੀ ਇਹ ਕਹਾਣੀ ਪੌਣ। ਨਰੀ ਨੂੰ ਕੱਲ੍ਹ ਦਾ ਭੁੱਖਣ ਭਾਣੇ ਅਲਾਣੇ ਮੰਜੇ ਤੇ ਪਿਆ ਵੇਖ ਮਨ ਤਾਂ ਮੇਰਾ ਵੀ ਖਰਾਬ ਹੈ, ਪਰ ਉਹਨੂੰ ਉਹਦੇ ਹਾਲ ਤੇ ਛੱਡਣ ਤੋਂ ਇਲਾਵਾ ਹੱਲ ਵੀ ਤਾਂ ਕੋਈ ਨਹੀਂ ਵਿਖਾਈ ਦੇ ਰਿਹਾ। ਹੁਣ ਤੱਕ ਉਹ ਜਾਣੇ ਕਹਿ ਕੇ ਉਸ ਨਾਲ ਕੀਤੀਆਂ ਹਮਦਰਦੀਆਂ ਦਾ ਫਲ ਹੀ ਤਾਂ ਭੁਗਤ ਰਹੀ ਹਾਂ ਮੈਂ। ਬਾਰਾਂ ਸਾਲ ਤੋਂ ਬਰਦਾਸ਼ਤ ਕਰਦੀ ਆਈ ਹਾਂ ਇਸ ਬੰਦੇ ਨੂੰ। ਹੁਣ ਜਦੋਂ ਸਿਰ ਤੋਂ ਪਾਣੀ ਲੰਘ ਗਿਆ ਤਾਂ ਮਰਦੀ ਨੂੰ ਅੱਕ ਚੱਬਣਾ ਹੀ ਪੈਣਾ। ਹੁਣ ਸਵੇਰੇ ਦਾ ਬੁੱਕੀ ਜਾਂਦਾ, ਅਖੇ ਮੈਂ ਤਾਂ ਜਿਉਂਦਾ ਹੀ ਮਰ ਗਿਆ। ਇਹਨੂੰ ਕੋਈ ਪੁੱਛਣ ਵਾਲਾ ਹੋਵੇ, ਤੂੰ ਜਿਉਂਦਾ ਹੀ ਕਦੋਂ ਸੀ? ਮੇਰੀ ਨਜ਼ਰ 'ਚ ਤਾਂ ਤੂੰ ਉਦੋਂ ਹੀ ਮਰ ਗਿਆ ਸੀ ਜਦੋਂ ਸ਼ਰਾਬ ਪੀਣ ਲਈ ਬੇਬੇ ਦੀ ਟਰੰਕੀ 'ਚੋਂ ਪੈਸੇ ਚੋਰੀ ਕੀਤੇ ਸੀ। ਹੁਣ ਤਾਂ ਨੌਬਤ ਘਰ ਦੀਆਂ ਜ਼ਰੂਰਤਾਂ ਲਈ ਮੇਰੇ ਵੱਲੋਂ ਲੁਕਾ ਕੇ ਰੱਖੇ ਪੈਸੇ ਚੋਰੀ ਕਰਨ ਤੱਕ ਵੀ ਅੱਪੜ ਗਈ ਹੈ। ਹੁਣ ਤੂੰ ਮੇਰੀਆਂ ਨਜ਼ਰਾਂ 'ਚ ਜਿਉਂਦਾ ਕਿਵੇਂ ਹੋ ਸਕਦਾ? ਬੇਬੇ ਉਹਨੂੰ ਮਨਾਉਣ ਲਈ ਜ਼ਰੂਰ ਲੇਲੇ ਪੇਪੇ ਕਰਦੀ ਰਹੀ ਹੈ, ਪਰ ਮੈਂ ਤਾਂ ਪੂਰੀ ਚੁੱਪ ਧਾਰ ਲਈ। ਸਵੇਰੇ ਉੱਠਦਿਆਂ ਹੀ ਮਜ਼ਾਰ ਵੱਲ ਤੁਰ ਪਿਆ ਸੀ ਤੇ ਡੂੰਘੀ ਰਾਤ ਪਏ ਵੀ ਘਰ ਨਹੀਂ ਸੀ ਪਰਤਿਆ। ਬੇਬੇ ਉਹਦੇ ਮਗਰ ਮਜ਼ਾਰ ਤੇ ਵੀ ਗਈ। ਮੈਂ ਇਸ ਗੱਲ ਨੂੰ ਸਮਝਦੀ ਹਾਂ ਕਿ ਮਾਂ ਦੀਆਂ ਆਂਦਰਾਂ ਪੁੱਤ ਦੇ ਘਰ ਨਾ ਆਉਣ ਤੇ ਕਿਵੇਂ ਤੜਫਦੀਆਂ ਨੇ। ਇਸ ਲਈ ਮੈਂ ਬੇਬੇ ਨੂੰ ਮਜ਼ਾਰ ਜਾਣ ਤੋਂ ਰੋਕਿਆ ਵੀ ਨਹੀਂ।
ਉਹ ਤਾਂ ਜਿਹਾ ਜਿਹਾ ਹੈ ਸੋ ਹੈ, ਪਰ ਤੂੰ ਤਾਂ ਕੁਛ ਅਕਲ ਤੋਂ ਕੰਮ ਲੈ।
ਮੇਰੇ ਆਖੇ ਤਾਂ ਉਹ ਲੱਗਦਾ ਨਹੀਂ, ਤੂੰ ਹੀ ਉਹਨੂੰ ਘਰ ਲਿਆ ਧੀ ਬਣ ਕੇ। ਚੰਗਾ ਚਾਹੇ ਮਾੜਾ, ਹੈ ਤਾਂ ਤੇਰੇ ਸਿਰ ਦਾ ਸਾਈਂ। ਅੱਜ ਕੱਲ੍ਹ ਨਾ ਗੁੱਸੇ ਬਹੁਤ ਵਧੇ ਪਏ ਆ ਪੁੱਤ। ਜੇ ਉਹਨੇ ਕੁਛ ਕਰ ਕਰਾ ਲਿਆ ਤਾਂ ਲੰਘਿਆ ਵੇਲਾ ਸਾਡੇ ਹੱਥ ਨਹੀਂ ਆਉਣਾ।
ਬੇਬੇ ਨੇ ਇੱਕ ਤਰ੍ਹਾਂ ਮੇਰੀ ਮਿੰਨਤ ਹੀ ਕੀਤੀ ਸੀ, ਪਰ ਮੇਰੀ ਚੁੱਪ ਫਿਰ ਵੀ ਨਹੀਂ ਸੀ ਟੁੱਟੀ। ਕਾਹਦਾ ਸਿਰ ਦਾ ਸਾਈਂ ਹੈ ਇਹ? ਭਾਵੇਂ ਉਸ ਵਿੱਚ ਮਰਦਾਂ ਵਾਲੀ ਹੈਂਕੜ ਤਾਂ ਬਚੀ ਹੋਈ ਹੈ, ਪਰ ਉਸ ਅੰਦਰਲੀ ਮਰਦਪੁਣੇ ਵਾਲੀ ਗੈਰਤ ਤਾਂ ਹੁਣ ਖਤਮ ਹੀ ਹੈ। ਨਸ਼ਿਆਂ ਨਾਲ ਇਹ ਸਾਰਾ ਤਾਂ ਖਾਧਾ ਪਿਆ। ਚਲੋ ਜਿੱਥੇ ਮੈਂ ਆਪਣੇ ਬੱਚਿਆਂ ਨੂੰ ਪਾਲ ਰਹੀ ਹਾਂ, ਰੋਟੀ ਟੁੱਕ ਉਹਨੂੰ ਵੀ ਤਾਂ ਦੇਈ ਜਾਂਦੀ ਹਾਂ, ਪਰ ਹੁਣ ਤਾਂ ਇਹ ਬੱਚਿਆਂ ਦੇ ਮੂੰਹ ਵਿਚਲੀ ਬੁਰਕੀ ਵੀ ਖੋਹਣ ਲੱਗ ਪਿਆ। ਕੀ ਥੁੜਿਆ ਪਿਆ ਇਹ ਜੇ ਸਿਰ ਦੇ ਸਾਈਂ ਬਿਨਾਂ? ਨਾਂ ਤਾਂ ਇਹਦਾ ਨਰਦੇਵ ਹੈ, ਪਰ ਲੱਗਦਾ ਪਿੰਡ ਵਾਲਿਆਂ ਦੇ ਨਾਲ ਹੁਣ ਤਾਂ ਇਹ ਵੀ ਆਪਦਾ ਨਾਂ ਭੁੱਲ ਗਿਆ। ਸਾਰਿਆਂ ਦੀ ਜ਼ੁਬਾਨ ਤੇ ਚੜ੍ਹਿਆ ਉਸਦਾ ਨਾਂ ਨਰੀ ਮੈਨੂੰ ਕਦੇ ਚੰਗਾ ਨਹੀਂ ਲੱਗਿਆ, ਪਰ ਇਸ ਲਈ ਪਹਿਲੋਂ ਮੈਂ ਇਹਨੂੰ ਕਦੇ-ਕਦੇ ਨਰਦੇਵ ਕਹਿ ਕੇ ਬੁਲਾ ਲੈਂਦੀ ਸੀ। ਪਰ ਇਹ ਤਾਂ ਬੀਤੇ ਵੇਲੇ ਦੀਆਂ ਗੱਲਾਂ ਨੇ। ਹੁਣ ਇਹ ਮੇਰੇ ਲਈ ਨਾ ਤਾਂ ਨਰ ਹੈ ਨਾ ਦੇਵ, ਸਗੋਂ ਐਵੇਂ ਧਰਤੀ ਤੇ ਭਾਰ ਬਣਿਆ ਨਖਿੱਧ ਜਿਹਾ ਜੀਵ ਹੀ ਲੱਗਦਾ ਮੈਨੂੰ। ਜਦੋਂ ਤੋਂ ਉਹ ਨਰੀ ਤੋਂ ਨਰੀ ਬਾਬਾ ਬਣਿਆ, ਉਦੋਂ ਤੋਂ ਨਰ ਵਾਲੇ ਅੰਸ਼ ਤਾਂ ਉਹਦੇ ਵਿੱਚ ਹੈ ਹੀ ਨਹੀਂ। ਭਾਵੇਂ ਉਸ ਅਜੇ ਇਹ ਦਾਅਵਾ ਨਹੀਂ ਛੱਡਿਆ ਕਿ ਉਹ ਮੇਰਾ ਖਸਮ ਹੈ, ਪਰ ਇਸ ਨੂੰ ਇਸ ਗੱਲ ਦੀ ਤਾਂ ਭੋਰਾ ਹੀ ਚਿੰਤਾ ਨਹੀਂ ਕਿ ਇਹਦੇ ਦੋ ਧੀਆਂ ਤੇ ਇੱਕ ਪੁੱਤ ਵੀ ਹੈ। ਇਹਨੂੰ ਤਾਂ ਦਿਨ ਰਾਤ ਡੱਫਣ ਲਈ ਦਾਰੂ ਚਾਹੀਦੀ ਹੈ। ਇਹਦੀ ਪਤਨੀ, ਧੀਆਂ, ਪੁੱਤ, ਮਾਂ ਕਿਸ ਖੂਹ ਖਾਤੇ ਦੇ ਵਿੱਚ ਪੈਣ? ਮੈਂ ਬੱਚਿਆਂ ਨੂੰ ਕਿਹੜੇ ਹਾਲੀਂ ਪਾਲ ਰਹੀ ਹਾਂ, ਇਹਨੂੰ ਇਸ ਗੱਲ ਦਾ ਵੀ ਕੋਈ ਵਾਸਤਾ ਨਹੀਂ। ਆਖਿਰ ਬਰਦਾਸ਼ਤ ਦੀ ਵੀ ਕੋਈ ਹੱਦ ਹੁੰਦੀ ਹੈ, ਤੇ ਕੱਲ੍ਹ ਇਹਨੂੰ ਹੋਰ ਬਰਦਾਸ਼ਤ ਕਰਨ ਲਈ ਮੇਰੀ ਤਾਂ ਜਮਾਂ ਹੀ ਹੱਦ ਮੁੱਕੀ ਪਈ ਸੀ। ਇਹ ਗੱਲ ਨਹੀਂ ਕਿ ਇਹ ਕਦੇ ਨਰਦੇਵ ਰਿਹਾ ਹੀ ਨਹੀਂ। ਨਰੀ ਬਾਬਾ ਤੇ ਪੰਜ ਕੁ ਸਾਲਾਂ ਦਾ ਹੀ ਬਣਿਆ। ਜਦੋਂ ਮੈਂ ਇਸ ਘਰ 'ਚ ਵਿਆਹ ਕੇ ਆਈ ਸੀ ਤਾਂ ਉਦੋਂ ਇਹ ਨਰਦੇਵ ਹੀ ਸੀ, ਸੋਹਣਾ ਸੁਨੱਖਾ ਪਰ ਜਵਾਨ। ਭਾਵੇਂ ਇਹ ਨੰਬਰਦਾਰਾਂ ਨਾਲ ਸੀਰ ਕਰਦਾ ਸੀ, ਪਰ ਮੇਰੀ ਸੱਸ ਸਮੇਤ ਤਿੰਨ ਜੀਆਂ ਦੇ ਪਰਿਵਾਰ ਲਈ ਇਹਦੀ ਕਮਾਈ ਕਾਫੀ ਹੁੰਦੀ ਸੀ। ਉਦੋਂ ਇਹਦੀਆਂ ਨਰ ਬਾਹਾਂ ਵਿੱਚ ਸਮੋ ਕੇ ਮੈਨੂੰ ਵੀ ਬਹੁਤ ਸਕੂਨ ਮਿਲਦਾ ਸੀ। ਪਹਿਲੋਂ ਨਿੱਕੀ ਦਾ ਜਨਮ ਹੋਇਆ, ਫਿਰ ਲਾਭੋ ਦਾ। ਸਾਡੇ ਘਰ ਦੇ ਖਰਚੇ ਵੱਧ ਗਏ। ਮੈਂ ਦੋ ਘਰਾਂ ਵਿੱਚ ਝਾੜੂ ਪੋਚੇ ਦਾ ਕੰਮ ਸਾਂਭ ਲਿਆ ਤੇ ਘਰ ਦਾ ਗੁਜ਼ਾਰਾ ਸੋਹਣਾ ਚੱਲੀ ਗਿਆ।
ਇਹਦੇ ਨਰੀ ਬਾਬਾ ਬਣਨ ਦੀ ਸ਼ੁਰੂਆਤ ਤਾਂ ਰਿੰਕੂ ਦੇ ਜਨਮ ਤੋਂ ਮਹੀਨੇ ਕੁ ਬਾਅਦ ਦੀ ਹੋਈ ਹੈ। ਲੰਬੜਾਂ ਦੇ ਖੇਤ ਟੋਕਾ ਕਰਦਿਆਂ ਇਹਦਾ ਹੱਥ ਟੋਕੇ ਵਾਲੀ ਮਸ਼ੀਨ 'ਚ ਆ ਗਿਆ ਤਾਂ ਸਾਡੇ ਘਰ ਦੀ ਜਿਵੇਂ ਕਾਇਆ ਹੀ ਪਲਟ ਗਈ। ਭਾਵੇਂ ਲੰਬੜਾਂ ਨੇ ਇਹਦਾ ਇਲਾਜ ਵੀ ਕਰਵਾਇਆ ਸੀ ਤੇ ਇਲਾਜ ਦੌਰਾਨ ਤਿੰਨ ਮਹੀਨੇ ਘਰੇ ਬੈਠੇ ਰਹਿਣ ਤੇ ਵੀ ਸਾਰੇ ਸਾਲ ਦੇ ਸੀਰ ਦੇ ਪੂਰੇ ਪੈਸੇ ਦੇ ਦਿੱਤੇ ਸੀ, ਪਰ ਅਗਲੇ ਸਾਲ ਉਹਨਾਂ ਇਸ ਨੂੰ ਸੀਰੀ ਰਲਾਉਣ ਤੋਂ ਸਾਫ਼ ਜਵਾਬ ਦੇ ਦਿੱਤਾ ਸੀ।
ਉਹ ਨਰੀ ਭਾਈ, ਹੁਣ ਤੂੰ ਆਪਦੇ ਵਾਸਤੇ ਕੋਈ ਹੋਰ ਕੰਮ ਵੇਖ ਲਾ, ਇੰਨਾ ਚਿਰ ਆਪਣੀ ਚੰਗੀ ਨਿਭ ਗਈ। ਆ ਫੜ ਪੰਜ ਹਜ਼ਾਰ ਰੁਪਇਆ, ਤੂੰ ਕੋਈ ਹੋਰ ਕੰਮ ਵੇਖ ਲਈ, ਹੁਣ ਤੇਥੋਂ ਖੇਤੀ ਤਾਂ ਹੋਣੀ ਨਹੀਂ। ਚੱਲ ਵਾਹਿਗੁਰੂ ਮਿਹਰ ਕਰੇ।
ਗੱਜਣ ਲੰਬਰਦਾਰ ਨੇ ਆਪਣੇ ਵੱਲੋਂ ਉਸ ਦੇ ਹੱਥ ਕੱਟੇ ਦਾ ਇਜ਼ਵਾਨਾ ਵੀ ਦੇ ਦਿੱਤਾ ਸੀ। ਇੱਕ ਹੱਥ ਨਾਲ ਤਾਂ ਇਸ ਤੋਂ ਕੰਮ ਵੀ ਕੀ ਹੋਣਾ ਸੀ। ਮੈਂ ਕੁਰਕੁਰੇ, ਟੌਫੀਆਂ, ਮੂੰਗਫਲੀ ਹੋਰ ਨਿੱਕ ਸੁੱਕ ਦੀ ਰੇਹੜੀ ਰੇੜ੍ਹ ਕੇ ਕਸਬੇ ਦੇ ਆਰਿਆ ਸਕੂਲ ਦੇ ਗੇਟ ਤੱਕ ਛੱਡ ਆਉਂਦੀ ਸੀ ਤੇ ਇਹ ਸੌ ਦੋ ਸੌ ਰੁਪਏ ਦੀ ਵੱਟਤ ਕਰ ਲਿਆਉਂਦਾ ਸੀ। ਭਾਵੇਂ ਬਚਤ ਚਾਲੀ ਪੰਜਾਹ ਰੁਪਏ ਦੀ ਹੀ ਹੁੰਦੀ ਸੀ, ਪਰ ਇਹਦੇ ਨਾਲ ਘਰ ਦੇ ਛੋਟੇ-ਮੋਟੇ ਖਰਚੇ ਵਧੀਆ ਚੱਲੀ ਜਾਂਦੇ ਸੀ। ਸਕੂਲ ਵੱਲੋਂ ਕੰਟੀਨ ਠੇਕੇ ਤੇ ਦੇ ਦਿੱਤੇ ਜਾਣ ਦੇ ਨਾਲ ਰੇਹੜੀ ਲਾਉਣ ਦਾ ਕੰਮ ਵੀ ਬੰਦ ਹੋ ਗਿਆ। ਇਹ ਵਿਹਲਾ ਹੋ ਗਿਆ ਤਾਂ ਆਪਣਾ ਟਾਈਮ ਪਾਸ ਕਰਨ ਦੇ ਲਈ ਰੋਡੇ ਸ਼ਾਹ ਫਕੀਰ ਦੀ ਮਜ਼ਾਰ ਤੇ ਜਾਣ ਲੱਗ ਪਿਆ। ਉੱਥੋਂ ਹੀ ਇਹ ਪਹਿਲਾਂ ਗਾਂਜੇ ਵਾਲੀਆਂ ਸਿਰਗਟਾਂ ਪੀਣੀਆਂ ਸ਼ੁਰੂ ਕੀਤੀਆਂ ਤੇ ਫੇਰ ਸ਼ਰਾਬ ਤੇ ਨਸ਼ੇ ਵਾਲੀਆਂ ਗੋਲੀਆਂ ਤੱਕ ਵੀ ਪਹੁੰਚ ਗਿਆ। ਫੇਰ ਇਸ ਵਿੱਚ ਪੀਰ ਬਾਬੇ ਦੀ ਪੌਣ ਆਉਣ ਲੱਗ ਪਈ ਤੇ ਇਹ ਮਜ਼ਾਰ ਤੇ ਵੀ ਵੀਰਵਾਰ ਵਾਲੇ ਦਿਨ ਚੌਂਕੀ ਦੇ ਵਿੱਚ ਪੁੱਛਾਂ ਹੀ ਦੇਣ ਲੱਗ ਪਿਆ। ਦੋ ਚਾਰ ਵਾਰੀ ਇਹਦੀਆਂ ਪੁੱਛਾਂ ਦੇਣ ਵਾਲਾ ਤੁੱਕਾ ਹੀ ਚੱਲ ਗਿਆ ਤਾਂ ਲੋਕਾਂ ਨੇ ਇਹਨੂੰ ਨਰੀ ਦੀ ਬਜਾਏ ਨਰੀ ਬਾਬਾ ਕਹਿਣਾ ਸ਼ੁਰੂ ਕਰਤਾ। ਮੈਨੂੰ ਇਹਦਾ ਇਹ ਨਵਾਂ ਕਾਰਾ ਚੰਗਾ ਹੀ ਨਹੀਂ ਸੀ ਲੱਗਦਾ। ਮੇਰਾ ਦਿਲ ਕਰਦਾ ਸੀ ਕਿ ਇਹਨੂੰ ਪੁੱਛਾਂ ਦਿੰਦੇ ਨੂੰ ਜੁੰਡਿਆਂ ਤੋਂ ਫੜ ਲਾਂ ਕਿ ਬੰਦਿਆ, ਸਾਰੀ ਉਮਰ ਤੇਥੋਂ ਆਪਦੀ ਘਰਵਾਲੀ ਤੇ ਆਪਦੇ ਬੱਚਿਆਂ ਦੀ ਤਾਂ ਪੁੱਛ ਨਹੀਂ ਕੱਢੀ ਗਈ ਤੇ ਦੂਜਿਆਂ ਦੀਆਂ ਪੁੱਛਾਂ ਕੀ ਕੱਢੇਂਗਾ ਤੂੰ। ਪਰ ਸ਼ਰਮੋ ਸ਼ਰਮੀ ਮੈਂ ਚੁੱਪ ਰਹਿ ਜਾਂਦੀ। ਭੈਰੋਂ ਬਾਬੇ ਦੀ ਸੁੱਖ ਦੇ ਨਾਂ ਤੇ ਮਜ਼ਾਰ ਤੇ ਆਉਂਦੇ ਪੁੱਛਾਂ ਲੈਣ ਵਾਲੇ ਲੋਕਾਂ ਤੋਂ ਸ਼ਰਾਬ ਦੀਆਂ ਬੋਤਲਾਂ ਮੰਗਾਉਣੀਆਂ ਸ਼ੁਰੂ ਕਰਤੀਆਂ ਇਹਨੇ। ਇਹਨੂੰ ਨਸ਼ੇ ਦਾ ਤਾਂ ਕੋਈ ਤੋਟ ਹੀ ਨਾ ਰਹੀ, ਪਰ ਇਹਦੇ ਦਿਨ ਰਾਤ ਸ਼ਰਾਬੀ ਰਹਿਣ ਦਾ ਅਸਰ ਇਹਦੀ ਬਾਬੇਗਿਰੀ ਤੇ ਵੀ ਪੈਣ ਲੱਗ ਗਿਆ। ਸ਼ਰਾਬ ਨਾਲ ਰੱਜ ਕੇ ਪੁੱਛਾਂ ਦਿੰਦਿਆਂ ਤਾਂ ਪਤਾ ਹੀ ਨਹੀਂ ਕੀ ਬੋਲ ਜਾਂਦਾ ਸੀ। ਮਜ਼ਾਰ ਤੇ ਪ੍ਰਬੰਧਕਾਂ ਨੇ ਇਹਨੂੰ ਉੱਥੇ ਚੌਂਕੀ ਲਾਉਣ ਤੋਂ ਰੋਕ ਹੀ ਦਿੱਤਾ। ਇਸ ਘਰੋਂ ਹੀ ਇੱਕ ਚੌਂਕੜੀ ਜਿਹੀ ਬਣਾ ਕੇ ਭੈਰੋ ਬਾਬੇ ਦੀ ਫੋਟੋ ਰੱਖ ਲਈ ਤੇ ਆਪਣਾ ਨਵਾਂ ਕੰਮ ਜਾਰੀ ਰੱਖਣ ਦਾ ਯਤਨ ਕੀਤਾ। ਪਰ ਇੱਕ ਵਾਰ ਲੀਹ ਤੋਂ ਲੱਥੀ ਗੱਡੀ ਛੇਤੀ ਕਿਤੇ ਦੁਬਾਰਾ ਲੀਹ ਤੇ ਥੋੜ੍ਹੀ ਚੜ੍ਹਦੀ ਹੈ। ਇਹਦੇ ਪੁੱਛਾਂ ਦੇਣ ਦਾ ਕੰਮ ਤਾਂ ਛੁੱਟ ਹੀ ਗਿਆ ਸੀ, ਪਰ ਹੱਡਾਂ ਵਿੱਚ ਰਚੀ ਹੋਈ ਸ਼ਰਾਬ ਤੇ ਗਾਂਜਾ ਪੀਣ ਦੀ ਆਦਤ ਕਦੇ ਨਹੀਂ ਛੁੱਟ ਸਕੀ।
ਰੋਡੇ ਸ਼ਾਹ ਦੀ ਮਜ਼ਾਰ ਤੇ ਸਵੇਰ ਵੇਲੇ ਝਾੜੂ ਦੇਣ ਜਾਂ ਪਾਣੀ ਛਿੜਕਣ ਦੇ ਬਦਲੇ ਮਜ਼ਾਰ ਵਾਲੇ ਨੂੰ ਕਦੇ ਕਦਾਈ ਅਧੀਆ ਜਾਂ ਪਊਆ ਦੇ ਦਿੰਦੇ ਸੀ ਜਾਂ ਫਿਰ ਅਧੀਏ ਜਾਂ ਪਊਏ ਜੋਗੇ ਪੈਸੇ ਵੀ ਦੇ ਦਿੰਦੇ ਸੀ। ਜਦੋਂ ਨਸ਼ੇ ਜੋਗੇ ਪੈਸੇ ਨਾ ਹੁੰਦੇ ਤਾਂ ਬੇਬੇ ਕੋਲੋਂ ਮਿੰਨਤਾਂ ਕਰਕੇ ਲੈ ਜਾਂਦਾ, ਪੰਜ ਦਸ ਰੁਪਏ ਮਾਰ ਲੈਂਦਾ ਤੇ ਗੋਲੀ ਗੱਪਾ ਖਾ ਲੈਂਦਾ। ਬੇਬੇ ਕੋਲ ਕਿਹੜਾ ਇਸ ਨੂੰ ਦੇਣ ਲਈ ਵਾਧੂ ਪੈਸੇ ਸੀ। ਉਹਨੂੰ ਹਜ਼ਾਰ ਕੁ ਰੁਪਏ ਪੈਨਸ਼ਨ ਮਿਲਦੀ ਸੀ ਜਾਂ ਫਿਰ ਲੰਬੜਾਂ ਦੇ ਗੋਹੇ ਕੂੜੇ ਕਰਨ ਦੇ ਨਾਲ ਉਹਨੂੰ ਮਹੀਨੇ ਦੇ ਵਿੱਚ ਸੱਤ ਕੁ ਸੌ ਰੁਪਏ ਮਿਲ ਜਾਂਦਾ ਸੀ। ਅਸੀਂ ਨੂੰਹਾਂ ਸੱਸਾਂ ਘਰ ਦਾ ਗੁਜ਼ਾਰਾ ਕਿਵੇਂ ਤੋਰਦੀਆਂ, ਇਹਨੂੰ ਤਾਂ ਕੁਝ ਪਤਾ ਹੀ ਨਹੀਂ ਸੀ। ਦਿਨੇ ਤਾਂ ਇਹ ਸਾਰਾ ਦਿਨ ਮਜ਼ਾਰ ਤੇ ਰਹਿੰਦਾ ਤੇ ਰਾਤੀ ਬੇਸ਼ਰਮਾਂ ਵਾਂਗੂ ਸੌਣ ਲਈ ਘਰੇ ਆ ਜਾਂਦਾ। ਵੱਜੋ ਬੱਤਾ ਹੋਣ ਕਾਰਨ ਮੈਂ ਇਹਨੂੰ ਕੁਝ ਕਹਿਣਾ ਵੀ ਵਾਜਬ ਨਹੀਂ ਸੀ ਸਮਝਦੀ। ਪਰ ਜਦੋਂ ਇਹ ਝਾੜੂ ਪੋਚਾ ਕਰਕੇ ਲਿਆਂਦੇ ਚਾਰ ਪੈਸਿਆਂ ਤੇ ਦਾਅ ਲਾ ਜਾਂਦਾ ਤਾਂ ਅੱਕੀ ਹੋਈ ਮੈਂ ਵੀ ਮੂਹਰੋਂ ਦੋ ਚਾਰ ਤੱਤੀਆਂ ਤੱਤੀਆਂ ਸੁਣਾ ਦਿੰਦੀ ਸੀ। ਤੇ ਜਦੋਂ ਸ਼ਰਾਬ ਪੀਤੀ ਹੋਵੇ ਤਾਂ ਇਹਦਾ ਸਰੀਰਕ ਹੜਵੇਵਾਂ ਵੀ ਵੱਧ ਜਾਂਦਾ। ਮੇਰਾ ਦਿਲ ਤਾਂ ਨਹੀਂ ਕਰਦਾ ਵੀ ਇਹਦੇ ਨਾਲ ਕੋਈ ਸਬੰਧ ਰੱਖਾਂ, ਪਰ ਕਿਸੇ ਵੇਲੇ ਇਹਦੇ ਵੱਲੋਂ ਧੱਕਾ ਕਰਨ ਤੇ ਮੇਰੇ ਅੰਦਰਲੀ ਔਰਤ ਦੀਆਂ ਸਰੀਰਕ ਲੋੜਾਂ ਵੀ ਇਹਦਾ ਕੰਮ ਆਸਾਨ ਕਰ ਦਿੰਦੀਆਂ ਸੀ। ਇਹ ਮੇਰੀ ਬਦਕਿਸਮਤੀ ਵੀ ਸੀ ਤੇ ਅਣਗਹਿਲੀ ਵੀ ਕਿ ਮੈਂ ਇਸ ਵੱਲੋਂ ਕੁਝ ਨਹੀਂ ਹੁੰਦਾ ਦੇ ਬੋਲ ਤੇ ਵਿਸ਼ਵਾਸ ਕਰ ਲਿਆ। ਉਹ ਕੁਝ ਹੋ ਗਿਆ ਜੋ ਕਿਸੇ ਵੀ ਹਾਲਤ ਵਿੱਚ ਮੈਂ ਹੋਣ ਨਹੀਂ ਦੇਣਾ ਚਾਹੁੰਦੀ ਸੀ। ਜਦੋਂ ਮੈਨੂੰ ਆਪਣੀ ਕੁੱਖ ਵਿੱਚ ਪਲਦੇ ਇਸ ਬੀਜ ਬਾਰੇ ਪਤਾ ਚੱਲਿਆ ਤਾਂ ਮੇਰੀ ਤਾਂ ਖਾਨਿਓ ਗਈ। ਪਰ ਹੁਣ ਕੀ ਕੀਤਾ ਜਾਵੇ? ਇਹਨੇ ਤਾਂ ਸਿਰਫ ਇੰਨਾ ਕਹਿ ਕੇ ਖਹਿੜਾ ਛੁਡਾ ਲਿਆ।
ਉਹ ਕੋਈ ਗੱਲ ਨਹੀਂ, ਰੱਬ ਦੀ ਦੇਣ ਹੈ, ਜਿਵੇਂ ਉਹਨੇ ਦੇਤਾ ਉਵੇਂ ਪਲ ਵੀ ਜਾਊ।
ਪਰ ਘਰ ਵਿਚਲੇ ਪਹਿਲੇ ਰੱਬ ਵੱਲੋਂ ਦਿੱਤੇ ਤਿੰਨ ਜੀ ਕਿਵੇਂ ਪਲ ਰਹੇ ਨੇ, ਉਹਦਾ ਇਹਨੂੰ ਕੀ ਪਤਾ? ਪੋਹ ਦੀ ਸਰਦੀ ਵਿੱਚ ਬਾਲਾਂ ਨੂੰ ਬਿਨਾਂ ਸਵੈਟਰ ਕੋਟੀ ਪਾਏ ਸਕੂਲ ਭੇਜਦਿਆਂ ਤਾਂ ਮੇਰਾ ਦਿਲ ਮੱਚਦਾ। ਇਹਨੇ ਤਾਂ ਕਦੇ ਉਹਨਾਂ ਦਾ ਸਿਰ ਵੀ ਨਹੀਂ ਪਲੋਸਿਆ। ਭਾਵੇਂ ਮੈਡਮ ਰਿਤੂ ਤਰਸ ਕਰਕੇ ਕਦੇ ਕਦਾਈ ਆਪਣੀ ਧੀ ਦੇ ਪੁਰਾਣੇ ਕੱਪੜੇ ਮੈਨੂੰ ਦੇ ਦਿੰਦੀ ਐ, ਪਰ ਇੱਕ ਬੱਚੇ ਦੇ ਪੁਰਾਣੇ ਕੱਪੜਿਆਂ ਦੇ ਨਾਲ ਤਿੰਨ ਬੱਚਿਆਂ ਦੇ ਸਰੀਰ ਕਿਵੇਂ ਢਕੇ ਜਾ ਸਕਦੇ ਨੇ? ਹੁਣ ਚੌਥੇ ਬੱਚੇ ਨੂੰ ਰੱਬ ਦਾ ਜੀ ਸਮਝ ਕੇ ਕਿਵੇਂ ਜਨਮ ਦੇ ਦਿਆਂ ਮੈਂ? ਦੋ ਕੁੜੀਆਂ ਪਹਿਲਾਂ ਹੀ ਨੇ ਤੇ ਜੇ ਇੱਕ ਹੋਰ ਕੁੜੀ ਹੋ ਗਈ ਤਾਂ ਮੇਰਾ ਕੀ ਬਣੂ? ਵੱਡੀ ਨੂੰ ਦਸਵਾਂ ਸਾਲ ਚੜ੍ਹ ਗਿਆ, ਸੱਤ ਅੱਠ ਸਾਲਾਂ ਦੇ ਵਿੱਚ ਉਹ ਵੀ ਵਿਆਹੁਣ ਵਾਲੀ ਹੋ ਜੂ। ਤਿੰਨ ਕੁੜੀਆਂ ਦੇ ਵਿਆਹ ਕਰਨੇ ਕਿਹੜਾ ਸੌਖੇ ਨੇ।
ਬੇਬੇ ਦੇ ਕੰਨੀਂ ਵਲੇਲ ਪਈ ਤਾਂ ਉਹ ਵੀ ਮੇਰੇ ਵਾਂਗ ਚਿੰਤਾ ਦੇ ਵਿੱਚ ਹੀ ਪੈ ਗਈ। ਜੇ ਪੈਦਾ ਹੋਈ ਨਵੀਂ ਸਮੱਸਿਆ ਬਾਰੇ ਘਰ ਦੇ ਵਿੱਚ ਕੋਈ ਬੇਫਿਕਰਾ ਸੀ ਤਾਂ ਸਿਰਫ ਨਰੀ ਸੀ। ਇਹਨੂੰ ਤਾਂ ਆਪਣੇ ਨਸ਼ੇ ਪੂਰੇ ਕਰਨ ਦੀ ਹੀ ਚਿੰਤਾ ਰਹਿੰਦੀ ਹੈ, ਘਰ ਦੀਆਂ ਚਿੰਤਾਵਾਂ ਤੋਂ ਇਹਨੇ ਕੀ ਲੈਣਾ? ਆਖਿਰ ਅਸੀਂ ਨੂੰਹ ਸੱਸ ਨੇ ਫੈਸਲਾ ਕੀਤਾ ਕਿ ਕਿਸੇ ਪਾਸਿਓਂ ਥੋੜ੍ਹੇ ਬਹੁਤੇ ਪੈਸਿਆਂ ਦਾ ਪ੍ਰਬੰਧ ਕਰਕੇ ਤੋਸ਼ੀ ਨਰਸ ਰਾਹੀਂ ਇਸ ਨਵੀਂ ਪਈ ਮੁਸੀਬਤ ਤੋਂ ਛੁਟਕਾਰਾ ਪਾ ਲਿਆ ਜਾਵੇ। ਸੋਚਿਆ, ਜੇ ਕੁੱਖ ਵਿਚਲੇ ਭਰੂਣ ਦੀ ਹੱਤਿਆ ਕਰਨਾ ਪਾਪ ਹੈ ਤਾਂ ਬੱਚੇ ਜੰਮ-ਜੰਮ ਕੇ ਭੁੱਖੇ ਮਾਰਨਾ ਕਿਹੜਾ ਪੁੰਨ ਦਾ ਕੰਮ ਹੈ? ਇੱਕ ਪਾਪ ਤਾਂ ਕਰਨਾ ਹੀ ਪਊ। ਮੈਂ ਤੇ ਬੇਬੇ ਆਪਸੀ ਸਲਾਹ ਕਰਕੇ ਤੋਸ਼ੀ ਨਰਸ ਕੋਲ ਗਈਆਂ ਤੇ ਉਹਨੇ ਸਾਨੂੰ ਹੋਰ ਹੀ ਨਵੀਂ ਉਲਝਣ 'ਚ ਪਾਤਾ।
ਭੈਣੇ, ਮੈਂ ਤਾਂ ਇਹ ਕੰਮ ਛੱਡਤਾ ਹੁਣ, ਸਖਤੀ ਬੜੀ ਹੋਈ ਪਈ ਆ। ਜੇ ਤੁਸੀਂ ਕਹੋ ਤਾਂ ਆਹ ਬੱਚਾ ਮੈਂ ਕਿਸੇ ਨੂੰ ਗੋਦ ਦਵਾ ਸਕਦੀ ਆ। ਬਥੇਰੇ ਲੋੜਵੰਦ ਨੇ ਔਲਾਦ ਲਈ ਤਰਸਦੇ। ਨਾਲੇ ਲੱਖ ਦੋ ਲੱਖ ਦਵਾ ਦੂੰ ਤੁਹਾਨੂੰ। ਜਵਾਕ ਜੰਮਣ ਤੋਂ ਲੈ ਕੇ ਤੁਹਾਡੇ ਘਰ ਦਾ ਸਾਰਾ ਖਰਚਾ ਚਲਾਉਣ ਤੱਕ ਦਾ ਸਾਰਾ ਇੰਤਜ਼ਾਮ ਹੋ ਜੂ। ਸੋਚ ਲਓ ਠੰਡੇ ਦਿਮਾਗ ਨਾਲ।
ਤੋਸ਼ੀ ਦੀ ਗੱਲ ਸੁਣ ਕੇ ਇੱਕ ਵਾਰ ਤਾਂ ਮੇਰਾ ਬੀਪੀ ਵੱਧ ਗਿਆ। ਆ ਕੀ ਕਹਿ ਦਿੱਤਾ ਤੋਸ਼ੀ ਨੇ? ਭਲਾ ਔਲਾਦ ਵੀ ਕਿਸੇ ਨੇ ਵੇਚੀ ਐ? ਮੈਨੂੰ ਪਤਾ ਹੈ, ਪੂਰੀ ਲਾਲਚਣ ਹੈ ਤੋਸ਼ੀ। ਸਾਡੀ ਗੁਆਂਢਣ ਨੰਮੀ ਨੇ ਮੈਨੂੰ ਇੱਕ ਵਾਰ ਦੱਸਿਆ ਸੀ ਕਿ ਇਹ ਗਰੀਬ ਘਰਾਂ ਦੀਆਂ ਔਰਤਾਂ ਦੇ ਬੱਚੇ ਅਮੀਰ ਲੋਕਾਂ ਨੂੰ ਗੋਦ ਦਵਾ ਕੇ ਮੋਟੀ ਕਮਾਈ ਕਰਦੀ ਹੈ, ਪਰ ਮੈਂ ਤਾਂ ਇਤਬਾਰ ਹੀ ਨਹੀਂ ਸੀ ਕੀਤਾ। ਉਹਦੀ ਗੱਲ ਸੁਣ ਕੇ ਭਾਵੇਂ ਮੈਂ ਆਪਣਾ ਗੁੱਸਾ ਵਿੱਚੋਂ ਵਿੱਚ ਹੀ ਪੀ ਗਈ ਸੀ, ਪਰ ਉਸ ਨੂੰ ਸਾਫ਼ ਹੀ ਕਹਿ ਦਿੱਤਾ ਸੀ, ਨਾ ਭੈਣੇ, ਇਹ ਗੱਲ ਨਹੀਂ ਸਾਨੂੰ ਪੁੱਗਦੀ।
ਮੈਂ ਤਾਂ ਤੁਹਾਡੇ ਭਲੇ ਲਈ ਕਿਹਾ ਸੀ, ਅੱਗੇ ਤੁਹਾਡੀ ਮਰਜ਼ੀ।
ਰੁੱਖੇ ਜਿਹੇ ਅੰਦਾਜ਼ ਦੇ ਵਿੱਚ ਕਹਿੰਦਿਆਂ ਤੋਸ਼ੀ ਸਾਨੂੰ ਵਿਹੜੇ ਵਿੱਚ ਬੈਠਿਆਂ ਛੱਡ ਕੇ ਆਪਣੇ ਅੰਦਰਲੇ ਕਮਰੇ ਵੱਲ ਚਲੀ ਗਈ ਸੀ ਤੇ ਭਾਰੀ ਜਿਹੇ ਮਨ ਨਾਲ ਅਸੀਂ ਨੂੰਹ ਸੱਸ ਆਪਣੇ ਘਰ ਆ ਗਈਆਂ ਸੀ। ਮੈਡਮ ਸਰੋਜ ਦੇ ਘਰ ਝਾੜੂ ਪੋਚਾ ਕਰਨ ਗਈ ਤਾਂ ਉਹਨੇ ਮੇਰਾ ਮੁਰਝਾਇਆ ਹੋਇਆ ਚਿਹਰਾ ਵੇਖ ਕੇ ਮੈਥੋਂ ਪੁੱਛਿਆ, ਕੀ ਗੱਲ ਧੰਤੋ, ਅੱਜ ਕੁਝ ਵਧੇਰੇ ਹੀ ਉਖੜੀ ਜਿਹੀ ਦਿਖਾਈ ਦਿੰਨੀ ਐ, ਘਰੇ ਸਭ ਸੁੱਖ ਤਾਂ ਹੈ? ਜਿਨ੍ਹਾਂ ਚਾਰ ਘਰਾਂ ਵਿੱਚ ਮੈਂ ਝਾੜੂ ਪੋਚੇ ਦਾ ਕੰਮ ਕਰਦੀ ਹਾਂ, ਉਹਨਾਂ ਵਿੱਚੋਂ ਸਾਰਿਆਂ ਤੋਂ ਚੰਗਾ ਸੁਭਾਅ ਸਰੋਜ ਮੈਡਮ ਦਾ ਸੀ। ਉਸ ਨਾਲ ਮੈਂ ਅਕਸਰ ਆਪਣਾ ਦੁੱਖ ਸੁੱਖ ਫਰੋਲ ਲੈਂਦੀ ਸੀ। ਪਿਛਲੇ ਛੇ ਸਾਲ ਤੋਂ ਮੈਡਮ ਦੇ ਘਰ ਕੰਮ ਕਰਦਿਆਂ ਕਈ ਵਾਰ ਮੈਨੂੰ ਲੱਗਦਾ ਕਿ ਉਸ ਵੱਲੋਂ ਦਿੱਤੀਆਂ ਮੱਤਾਂ ਨੇ ਮੈਨੂੰ ਆਪਣੇ ਵਿਹੜੇ ਦੇ ਵਿੱਚ ਹੋਰ ਤ੍ਰੀਮਤਾਂ ਨਾਲੋਂ ਵੱਧ ਸਿਆਣਾ ਕਰ ਦਿੱਤਾ। ਮੇਰੀ ਬੋਲਬਾਣੀ ਵੀ ਕਾਫੀ ਬਦਲ ਗਈ ਹੈ ਤੇ ਸੋਚ ਵੀ।
ਉਂਝ ਵੀ ਪੇਕੇ ਘਰ ਰਹਿ ਕੇ ਨੌਵੀਂ ਜਮਾਤ ਤੱਕ ਤਾਂ ਪੜ੍ਹਾਈ ਕੀਤੀ ਐ। ਵਿਹੜੇ ਦੀਆਂ ਤ੍ਰੀਮਤਾਂ ਮੈਨੂੰ ਹਾਸੇ ਵਿੱਚ ਕਹਿ ਦਿੰਦੀਆਂ ਕਿ ਤੂੰ ਤਾਂ ਮੈਡਮ ਦੇ ਘਰੇ ਕੰਮ ਕਰਕੇ ਆਪਦੇ ਆਪ ਨੂੰ ਮੈਡਮ ਹੀ ਸਮਝਣ ਲੱਗ ਪਈ ਐ, ਤਾਂ ਗੁੱਸਾ ਕਰਨ ਦੀ ਬਜਾਏ ਮੈਂ ਅੱਗੋਂ ਹੱਸ ਪੈਂਦੀ। ਪਰ ਤੋਸ਼ੀ ਦੀ ਗੱਲ ਨੇ ਜਿਵੇਂ ਮੇਰੇ ਹਾਸੇ ਮੈਥੋਂ ਖੋਹ ਹੀ ਲਏ ਸੀ। ਸਰੋਜ ਮੈਡਮ ਦੇ ਪੁੱਛਣ ਦੀ ਦੇਰ ਹੀ ਸੀ ਕਿ ਮੇਰੀਆਂ ਅੱਖਾਂ ਆਪ ਮੁਹਾਰੇ ਭਰ ਆਈਆਂ। ਉਸ ਆਪਣਿਆਂ ਵਾਂਗ ਮੇਰੀ ਪਿੱਠ ਥਾਪੜੀ ਤਾਂ ਮੈਂ ਕੁਝ ਸੰਭਲੀ। ਮੈਡਮ ਵੱਲੋਂ ਲਿਆਂਦਾ ਪਾਣੀ ਦਾ ਗਿਲਾਸ ਪੀਣ ਤੋਂ ਬਾਅਦ ਮੈਂ ਆਪਣੇ ਦਿਲ ਦਾ ਬੋਝ ਹਲਕਾ ਕਰਨ ਲਈ ਤੋਸ਼ੀ ਨਾਲ ਹੋਈ ਸਾਰੀ ਗੱਲ ਉਸ ਨੂੰ ਸੁਣਾ ਦਿੱਤੀ। ਮੈਡਮ ਨੇ ਮੇਰੀ ਗੱਲ ਸੁਣ ਕੇ ਇੱਕ ਵਾਰ ਤਾਂ ਡੂੰਘੀ ਚੁੱਪ ਧਾਰ ਲਈ ਤੇ ਫੇਰ ਕੁਝ ਸੋਚਣ ਤੋਂ ਬਾਅਦ ਉਹਨੇ ਬਹੁਤ ਹੀ ਠਰਮੇ ਦੇ ਨਾਲ ਕਿਹਾ,
ਵੇਖ ਧੰਤੋ, ਜੇ ਤੂੰ ਚੌਥਾ ਬੱਚਾ ਪਾਲ ਸਕਦੀ ਐ ਤਾਂ ਠੀਕ ਐ, ਨਹੀਂ ਉਸ ਦਾ ਕਤਲ ਕਰਾਉਣ ਤੋਂ ਚੰਗਾ ਇਹੀ ਹੈ ਕਿ ਉਸ ਨੂੰ ਕਿਸੇ ਦੀ ਗੋਦ 'ਚ ਪਾ ਕੇ ਉਸ ਨੂੰ ਜਿਉਣ ਦਾ ਮੌਕਾ ਦਿੱਤਾ ਜਾਵੇ। ਥੋੜ੍ਹਾ ਠੰਡੇ ਦਿਮਾਗ ਨਾਲ ਸੋਚ, ਅਜਿਹੇ ਫੈਸਲੇ ਜਲਦਬਾਜ਼ੀ ਦੇ ਨਹੀਂ ਹੁੰਦੇ। ਸਮਝ ਗਈ?
ਮੈਡਮ ਦੀ ਗੱਲ ਸੁਣ ਕੇ ਮੈਂ ਨਵੀਆਂ ਸੋਚਾਂ ਦੇ ਵਿੱਚ ਪੈ ਗਈ। ਗੱਲ ਤਾਂ ਮੈਨੂੰ ਵੀ ਠੀਕ ਲੱਗ ਰਹੀ ਸੀ, ਪਰ ਢਿੱਡ ਦੀ ਆਂਦਰ ਵੇਚ ਕੇ ਪੈਸੇ ਲੈਣ ਲਈ ਮੇਰਾ ਮਨ ਹੀ ਨਹੀਂ ਸੀ ਮੰਨ ਰਿਹਾ। ਮੈਂ ਮੈਡਮ ਨੂੰ ਆਪਣੇ ਮਨ ਦੀ ਗੱਲ ਦੱਸੀ ਤਾਂ ਉਸਨੇ ਹੱਲ ਵੀ ਕੱਢ ਲਿਆ।
ਗੱਲ ਸੁਣ ਧੰਤੋ, ਤੋਸ਼ੀ ਦੇ ਕਹਿਣ ਦੇ ਮੁਤਾਬਕ ਤੇਰਾ ਬੱਚਾ ਕੋਈ ਅਮੀਰ ਬੰਦਾ ਹੀ ਗੋਦ ਲਊ ਤੇ ਉਸ ਨੂੰ ਤੇਰੀ ਮਦਦ ਕਰਨ ਨਾਲ ਕੋਈ ਫਰਕ ਨਹੀਂ ਪੈਣ ਲੱਗਿਆ। ਤੇਰੀਆਂ ਧੀਆਂ ਦਾ ਕੱਜਨ ਹੋ ਜੂ। ਦੋਵਾਂ ਦੇ ਨਾਂ ਤੇ ਅੱਧੇ ਅੱਧੇ ਪੈਸੇ ਦੀਆਂ ਐਫਡੀਆਂ ਕਰਾ ਦੀਂ। ਨਾਲੇ ਗੱਲ ਸੁਣ, ਪੈਸੇ ਘਰੇ ਨਾ ਰੱਖੀਂ, ਘਰੇ ਪਏ ਪੈਸੇ ਤਾਂ ਖੁਰਦਿਆਂ ਦਾ ਪਤਾ ਹੀ ਨਹੀਂ ਚੱਲਦਾ। ਬਾਕੀ ਤੂੰ ਹੌਸਲਾ ਰੱਖ, ਸਭ ਠੀਕ ਹੋ ਜੂ।
ਮੈਡਮ ਦੇ ਘਰ ਗਈ ਤਾਂ ਦਿਲ ਹੌਲਾ ਕਰਨ ਸਾਂ, ਪਰ ਆਈ ਦਿਲ ਤੇ ਹੋਰ ਬੋਝ ਪਾ ਕੇ। ਮੇਰੇ ਦਿਲ ਦਾ ਕੋਨਾ ਇੱਕ ਤਾਂ ਮੈਡਮ ਦੇ ਹੱਕ ਦੇ ਵਿੱਚ ਭੁਗਤਦਾ ਸੀ ਤੇ ਦੂਜਾ ਵਿਰੋਧ ਦੇ ਵਿੱਚ। ਅਜੀਬ ਉਲਝਣ 'ਚ ਫਸ ਗਈ ਸੀ ਮੈਂ। ਸ਼ਾਇਦ ਸ਼ਾਇਦ ਮਜਬੂਰੀ ਬਸ ਆਪਣਾ ਬੱਚਾ ਕਿਸੇ ਦੀ ਗੋਦ ਵਿੱਚ ਪਾਉਣ ਵਾਲੀਆਂ ਸਾਰੀਆਂ ਹੀ ਮਾਵਾਂ ਇਸ ਉਲਝਣ ਦੇ ਵਿੱਚ ਫਸਦੀਆਂ ਹੋਣ। ਬੇਬੇ ਨਾਲ ਮੈਡਮ ਵੱਲੋਂ ਦਿੱਤੇ ਸੁਝਾਅ ਦੀ ਗੱਲ ਕੀਤੀ ਤਾਂ ਉਹਨੇ ਵੀ ਪੋਲੇ ਜਿਹੇ ਮੂੰਹ ਨਾਲ ਕਹਿ ਦਿੱਤਾ।
ਗੱਲ ਤਾਂ ਤੇਰੀ ਮੈਡਮ ਨੇ ਠੀਕ ਕਹੀ ਹੈ, ਬਾਕੀ ਤੁਸੀਂ ਦੋਹੇ ਜੀ ਵਿਚਾਰ ਕਰ ਲਓ ਭਾਈ।
ਆਖਿਰ ਇਹ ਨਰੀ ਦਾ ਵੀ ਤਾਂ ਬੱਚਾ ਹੈ। ਮੈਂ ਇਕੱਲੀ ਇਸ ਬਾਰੇ ਕਿਵੇਂ ਕੋਈ ਫੈਸਲਾ ਕਰ ਸਕਦੀ ਹਾਂ? ਪਰ ਇਹ ਤਾਂ ਗੋਲੀਆਂ ਦੇ ਡੱਕੇ ਹੋਏ ਨੇ ਪੈਂਦੀ ਸੱਟੇ ਹੀ ਗੱਲ ਨਿਬੇੜ ਦਿੱਤੀ।
ਉਹ ਮੈਥੋਂ ਨਹੀਂ ਜਾ ਹੁੰਦਾ, ਆਪੇ ਹੀ ਵਗ ਬੁਗ ਜੋ, ਦੇਖ ਲੋ ਕਿਵੇਂ ਕਰਨਾ।
ਜਿਵੇਂ ਮੇਰੇ ਪੇਟ ਵਿੱਚ ਆਏ ਇਸ ਬੱਚੇ ਨਾਲ ਇਹਦਾ ਕੋਈ ਲਾਗਾ ਦੇਗਾ ਹੀ ਨਹੀਂ ਹੁੰਦਾ। ਜਦੋਂ ਇਹ ਨਰਦੇਵ ਸੀ ਤਾਂ ਉਦੋਂ ਅਜਿਹਾ ਨਹੀਂ ਸੀ। ਆ ਨਰੀ ਬਾਬਾ ਬਣ ਕੇ ਤਾਂ ਜਿਵੇਂ ਇਹ ਬੰਦਾ ਹੀ ਨਾ ਰਿਹਾ ਹੋਵੇ, ਐਵੇਂ ਘੋਰੀ ਜਾ ਬਣ ਗਿਆ। ਇਹਦਾ ਦਿਮਾਗ ਤਾਂ ਸੱਚੀ ਕੰਮ ਕਰਨੋਂ ਹਟ ਗਿਆ। ਪੰਜ ਸੱਤ ਦਿਨ ਤਾਂ ਮੈਂ ਇਸੇ ਸ਼ੋਸ਼ੋ ਪੰਜੇ ਦੇ ਵਿੱਚ ਰਹੀ। ਫਿਰ ਮੈਡਮ ਦੀ ਗੱਲ ਮੰਨ ਕੇ ਬੇਬੇ ਨੂੰ ਤੋਸ਼ੀ ਨਾਲ ਗੱਲ ਕਰਨ ਲਈ ਭੇਜ ਦਿੱਤਾ। ਤੋਸ਼ੀ ਨੇ ਆਪਣੇ ਨਾਭੇ ਰਹਿੰਦੀ ਭੈਣ ਦੇ ਜ਼ਰੀਏ ਕਿਸੇ ਬੇਔਲਾਦ ਸੇਠ ਨਾਲ ਪਹਿਲਾਂ ਹੀ ਗੱਲ ਕੀਤੀ ਹੋਈ ਸੀ। ਉਹ ਤਾਂ ਜਿਵੇਂ ਸਾਡੀ ਹਾਂ ਹੀ ਉਡੀਕ ਰਹੀ ਸੀ, ਜਿਵੇਂ ਉਸ ਨੂੰ ਪਤਾ ਸੀ ਕਿ ਅਸੀਂ ਉਹਦੇ ਕੋਲੇ ਵਾਪਸ ਜ਼ਰੂਰ ਆਵਾਂਗੀਆਂ। ਉਸ ਨੂੰ ਫੋਨ ਕੀਤਾ ਤਾਂ ਸ਼ਾਮ ਨੂੰ ਨਾਭੇ ਤੋਂ ਸੇਠ ਮੇਰੀ ਕੁੱਖ ਵਿੱਚ ਪਲ ਰਹੇ ਬੱਚੇ ਨੂੰ ਆਪਣੀ ਝੋਲੀ ਪਵਾਉਣ ਲਈ ਗੱਲ ਕਰਨ ਲਈ ਆ ਗਿਆ। ਨਰੀ ਤਾਂ ਬੁਲਾਉਣ ਤੋਂ ਵੀ ਮਜ਼ਾਰ ਤੋਂ ਨਹੀਂ ਆਇਆ। ਇਸ ਲਈ ਮੈਂ ਤੇ ਬੇਬੇ ਉਹਨਾਂ ਦੇ ਨਾਲ ਗੱਲ ਕਰਨ ਲਈ ਤੋਸ਼ੀ ਦੇ ਘਰ ਆ ਗਈਆਂ।
ਜੇ ਕੁੜੀ ਹੋਈ ਤਾਂ ਇੱਕ ਲੱਖ ਤੇ ਜੇ ਮੁੰਡਾ ਹੋਇਆ ਤਾਂ ਦੋ ਲੱਖ ਦਵਾ ਦੂੰ ਮੈਂ ਤੈਨੂੰ ਸੇਠ ਤੋਂ। ਮੁੰਡਾ ਹੋਵੇ ਜਾਂ ਕੁੜੀ, ਤੇਰੀ ਔਲਾਦ ਸੇਠਾਂ ਦੇ ਘਰੇ ਰਾਜ ਕਰੂ ਰਾਜ। ਨਾਲੇ ਸੇਠ ਤੇਰੇ ਜਨੇਪੇ ਤੱਕ ਤੇਰੇ ਘਰ ਦੇ ਗੁਜ਼ਾਰੇ ਲਈ ਦਸ ਵੀਹ ਹਜ਼ਾਰ ਰੁਪਏ ਮਹੀਨਾ ਅੱਡ ਦੇ ਦਿਆ ਕਰਨਗੇ।
ਤੋਸ਼ੀ ਨੇ ਇਹ ਗੱਲ ਭਾਵੇਂ ਮੈਨੂੰ ਇਕੱਲਿਆਂ ਇੱਕ ਪਾਸੇ ਲਿਜਾ ਕੇ ਕਹੀ ਸੀ, ਪਰ ਉਹਦੇ ਕਹਿਣ ਦਾ ਅੰਦਾਜ਼ ਇਸ ਤਰ੍ਹਾਂ ਦਾ ਸੀ ਜਿਵੇਂ ਕੋਈ ਗਾਂ ਮੱਝ ਦਾ ਸੌਦਾ ਕਰ ਰਿਹਾ ਹੋਵੇ। ਗੁੱਸੇ ਨੂੰ ਅੰਦਰੋਂ ਹੀ ਅੰਦਰੀ ਪੀਣ ਤੋਂ ਇਲਾਵਾ ਮੇਰੇ ਕੋਲ ਹੋਰ ਕੋਈ ਚਾਰਾ ਹੀ ਨਹੀਂ ਸੀ। ਅਣਮੰਨੇ ਢੰਗ ਨਾਲ ਸਿਰ ਹਿਲਾਉਣਾ ਇਸ ਵੇਲੇ ਮੇਰੀ ਮਜਬੂਰੀ ਸੀ ਤੇ ਤੋਸ਼ੀ ਇਸ ਤਰ੍ਹਾਂ ਮੁਸਕਰਾ ਰਹੀ ਸੀ ਜਿਵੇਂ ਉਸਨੇ ਕੋਈ ਵੱਡਾ ਮਾਰਕਾ ਮਾਰ ਲਿਆ ਹੋਵੇ। ਇਸ ਸਮੇਂ ਤੋਸ਼ੀ ਨੇ ਗੋਦ ਲੈਣ ਦੀ ਅਦਾਲਤੀ ਕਾਰਵਾਈ ਕਰਨ ਤੇ ਅੱਗੇ ਬੱਚੇ ਲਈ ਕੋਈ ਵੀ ਲਾਗਾ ਦੇਗਾ ਨਾ ਰੱਖਣ ਦੀ ਗੱਲ ਵੀ ਮੇਰੇ ਤੇ ਬੇਬੇ ਦੇ ਕੰਨਾਂ ਦੇ ਵਿੱਚ ਪਾ ਦਿੱਤੀ ਸੀ। ਦੂਜਾ, ਤੀਜਾ, ਚੌਥਾ ਤੇ ਪੰਜਵਾਂ ਮਹੀਨਾ ਬੀਤ ਗਿਆ, ਪਰ ਇਹ ਬੀਤੇ ਮਹੀਨੇ ਮੇਰੇ ਮਨ ਤੇ ਭਾਰੇ ਪੱਥਰ ਵਾਂਗ ਟਿਕੇ ਹੋਏ ਸੀ। ਸੇਠਾਂ ਦੀ ਕਾਰ ਹਰ ਮਹੀਨੇ ਤੋਸ਼ੀ ਦੇ ਘਰ ਅੱਗੇ ਆ ਖੜਦੀ ਤੇ ਉਸ ਦਾ ਬੁਲਾਵਾ ਆਉਣ ਤੇ ਮੈਨੂੰ ਆਪਣੇ ਪੇਟ ਵਿੱਚ ਪਲ ਰਹੀ ਸੇਠਾਂ ਦੀ ਅਮਾਨਤ ਦੀ ਡਾਕਟਰੀ ਚੈੱਕਅਪ ਕਰਾਉਣ ਲਈ ਨੇੜਲੇ ਸ਼ਹਿਰ ਜਾਣਾ ਪੈਂਦਾ ਸੀ। ਚੈੱਕਅਪ ਤੋਂ ਬਾਅਦ ਮੈਨੂੰ ਲੱਗਦਾ ਕਿ ਇੱਕ ਹੋਰ ਨਵਾਂ ਪੱਥਰ ਮੇਰੇ ਸੀਨੇ ਤੇ ਰੱਖ ਦਿੱਤਾ ਹੋਵੇ। ਸੇਠਾਂ ਵੱਲੋਂ ਮੇਰੀ ਖਾਦ ਖੁਰਾਕ ਦਾ ਵੀ ਪੂਰਾ ਖਿਆਲ ਰੱਖਿਆ ਜਾ ਰਿਹਾ ਸੀ ਤੇ ਉਹ ਇਸ ਗੱਲ ਦੀ ਵੀ ਨਿਗਰਾਨੀ ਰੱਖ ਰਹੇ ਸੀ ਕਿ ਮੈਂ ਉਹਨਾਂ ਵੱਲੋਂ ਹਰ ਰੋਜ਼ ਤੋਸ਼ੀ ਦੇ ਹੱਥ ਭੇਜਿਆ ਹੋਇਆ ਫਲ ਫਰੂਟ ਖਾ ਰਹੀ ਹਾਂ ਕਿ ਨਹੀਂ। ਤੋਸ਼ੀ ਮੇਰੇ ਕੋਲੇ ਬੈਠ ਕੇ ਹੀ ਮੈਨੂੰ ਫਰੂਟ ਖਵਾਉਂਦੀ।
ਕਈ ਵਾਰ ਤਾਂ ਇਹ ਮੇਰੇ ਗਲੇ ਵਿੱਚ ਹੀ ਅੜ ਜਾਂਦਾ। ਮੈਨੂੰ ਲੱਗਦਾ ਕਿ ਜਿਵੇਂ ਮੇਰੇ ਮੂੰਹ ਵਿੱਚ ਜ਼ਹਿਰ ਜਿਹੀ ਘੁਲ ਗਈ ਹੈ। ਸੇਠਾਂ ਕੋਲ ਪੈਸਾ ਬਹੁਤ ਸੀ, ਇਸ ਲਈ ਉਹਨਾਂ ਨੂੰ ਇਹ ਵੀ ਪਤਾ ਲੱਗ ਗਿਆ ਕਿ ਮੇਰੇ ਪੇਟ ਵਿੱਚ ਪਲ ਰਿਹਾ ਭਰੂਣ ਲੜਕੇ ਦਾ ਹੀ ਹੈ। ਇਸ ਗੱਲ ਦਾ ਪਤਾ ਮੈਨੂੰ ਤੋਸ਼ੀ ਤੋਂ ਹੀ ਲੱਗ ਗਿਆ ਸੀ। ਪਤਾ ਲੱਗਣ ਤੋਂ ਬਾਅਦ ਤਾਂ ਮੇਰੀ ਦੇਖਭਾਲ ਹੋਰ ਵੀ ਵੱਧ ਗਈ ਸੀ। ਹੁਣ ਉਹਦੇ ਸਾਡੇ ਘਰੇ ਰੋਜ਼ ਤਿੰਨ ਚਾਰ ਗੇੜੇ ਵੱਜਣ ਲੱਗ ਪਏ। ਮੇਰੇ ਪੇਟੋਂ ਕੁੜੀ ਹੋਣ ਤੇ ਉਹਦਾ ਵੀ ਕਮਿਸ਼ਨ ਤਾਂ ਅੱਧਾ ਰਹਿ ਜਾਣਾ ਸੀ। ਇਸ ਲਈ ਮੁੰਡਾ ਹੋਣ ਦੀ ਖਬਰ ਸੁਣ ਕੇ ਉਹ ਕੁਝ ਵਧੇਰੇ ਹੀ ਖੁਸ਼ ਸੀ। ਜਿਉਂ-ਜਿਉਂ ਨੌਵਾਂ ਮਹੀਨਾ ਨੇੜੇ ਆ ਰਿਹਾ ਸੀ, ਮੇਰੇ ਦਿਲ ਨੂੰ ਪੈਣ ਵਾਲੇ ਹੌਲ ਵੀ ਵੱਧ ਰਹੇ ਸੀ। ਮੈਂ ਵਾਰ-ਵਾਰ ਆਪਣੇ ਢਿੱਡ ਪਲੋਸਦੀ, ਜਿਵੇਂ ਇਸ ਵਿੱਚ ਪਲ ਰਹੇ ਬੱਚੇ ਦਾ ਸਿਰ ਪਲੂਸ ਰਹੀ ਹੋਵਾਂ। ਕਿਸੇ ਵੇਲੇ ਮਨ ਹੀ ਮਨ ਵਿੱਚ ਉਸ ਦੇ ਨਾਲ ਗੱਲਾਂ ਵੀ ਕਰਨ ਲੱਗ ਪੈਂਦੀ। ਬਸ ਹੁਣ ਆਪਣਾ ਸਾਥ ਕੁਝ ਦਿਨਾਂ ਦਾ ਹੀ ਰਹਿ ਗਿਆ ਬਚੜਿਆ। ਹਸਪਤਾਲ ਦੀ ਗਾਇਨੀ ਡਾਕਟਰ ਵੱਲੋਂ ਦੱਸੀ ਜਣੇਪੇ ਦੀ ਤਰੀਕ ਤੋਂ ਇੱਕ ਦਿਨ ਪਹਿਲਾਂ ਹੀ ਮੈਨੂੰ ਹਸਪਤਾਲ 'ਚ ਦਾਖਲ ਕਰ ਲਿਆ ਗਿਆ। ਮੇਰੇ ਨਾਲ ਕੇਵਲ ਬੇਬੇ ਹੀ ਗਈ ਸੀ, ਪਰ ਸੇਠ ਵਾਲੇ ਪਾਸਿਓਂ ਜਣੇਪੇ ਵਾਲੇ ਦਿਨ ਉਹਨਾਂ ਦਾ ਸਾਰਾ ਟੱਬਰ ਹਾਜ਼ਰ ਸੀ। ਛੋਟੇ ਆਪਰੇਸ਼ਨ ਤੋਂ ਬਾਅਦ ਮੈਂ ਅੱਖ ਪੁੱਟੀ ਤਾਂ ਮੇਰਾ ਬੱਚਾ ਆਪਣੀ ਨਵੀਂ ਸਿਠਾਣੀ ਮਾਂ ਦੀ ਗੋਦ 'ਚ ਸੀ। ਭਾਵੇਂ ਤਿੰਨ ਦਿਨ ਮੈਨੂੰ ਦੁੱਧ ਪਿਲਾਉਣ ਦਾ ਮੌਕਾ ਵੀ ਦਿੱਤਾ ਗਿਆ, ਪਰ ਚੌਥੇ ਦਿਨ ਸੇਠਾਂ ਦਾ ਟੱਬਰ ਆਪਣੀ ਅਮਾਨਤ ਲੈਣ ਲਈ ਹਸਪਤਾਲ ਵਿੱਚ ਆ ਗਿਆ। ਜਦੋਂ ਸਿਠਾਣੀ ਨੇ ਮੇਰੇ ਨਾਲ ਪਿਆ ਬੱਚਾ ਚੁੱਕਿਆ ਤਾਂ ਮੈਂ ਆਪਣੀਆਂ ਅੱਖਾਂ ਮੀਟ ਲਈਆਂ ਤੇ ਮੂੰਹ ਦੂਸਰੇ ਪਾਸੇ ਕਰਕੇ ਆਪਣੀਆਂ ਅੱਖਾਂ ਵਿੱਚੋਂ ਡਿੱਗਦੇ ਹੰਝੂਆਂ ਨੂੰ ਪੂੰਝਿਆ। ਤੋਸ਼ੀ ਤਾਂ ਸੇਠਾਂ ਵੱਲੋਂ ਫੜਾਏ ਦੋ ਲੱਖ ਮੇਰੇ ਸਾਹਮਣੇ ਬੇਬੇ ਨੂੰ ਦੇ ਕੇ ਆਪਣੀ ਡਿਊਟੀ ਤੋਂ ਸੁਰਖਰੂ ਹੋ ਗਈ ਸੀ, ਪਰ ਉਸ ਵੇਲੇ ਮੇਰੇ ਤੇ ਕੀ ਬੀਤ ਰਹੀ ਸੀ ਇਹ ਸਿਰਫ ਮੈਂ ਹੀ ਜਾਣਦੀ ਸੀ। ਇੱਕ ਵਾਰ ਤਾਂ ਦਿਲ ਕੀਤਾ ਕਿ ਸੇਠ ਦੇ ਪੈਸੇ ਮੋੜ ਦਿਆਂ ਤੇ ਉਸ ਨਾਲ ਕੀਤੇ ਕਰਾਰ ਤੋਂ ਵੀ ਮੁੱਕਰ ਜਾਵਾਂ, ਪਰ ਮੈਂ ਅਜਿਹਾ ਨਾ ਕਰ ਸਕੀ। ਹਰ ਵੇਲੇ ਨਵੇਂ ਜੰਮੇ ਬੱਚੇ ਦਾ ਗੋਬਲਾ ਜਿਹਾ ਚਿਹਰਾ ਮੇਰੀਆਂ ਅੱਖਾਂ ਦੇ ਸਾਹਮਣੇ ਤੈਰਦਾ ਰਹਿੰਦਾ। ਰਾਤੀ ਉਹਦੇ ਰੋਣ ਦੀ ਆਵਾਜ਼ ਸੁਣ ਕੇ ਤ੍ਰਭਕ ਕੇ ਉੱਠ ਪੈਂਦੀ, ਪਰ ਅੱਖ ਖੁੱਲਣ ਤੇ ਉਹ ਕਿਤੇ ਵਿਖਾਈ ਨਾ ਦਿੰਦਾ।
ਕੁਝ ਦਿਨ ਬਾਅਦ ਸੇਠਾਂ ਨੇ ਮੇਰੇ ਲਈ ਪੰਜੀਰੀ ਵੀ ਰਲਾ ਕੇ ਭੇਜਤੀ। ਆਖਰ ਸਵਾ ਕੁ ਮਹੀਨੇ ਬਾਅਦ ਦਿਲ ਨੂੰ ਕੁਝ ਠਹਿਰਾਅ ਆਇਆ ਤੇ ਮੈਂ ਆਪਣੇ ਝਾੜੂ ਪੋਚੇ ਦਾ ਛੱਡਿਆ ਹੋਇਆ ਕੰਮ ਫੇਰ ਤੋਂ ਸ਼ੁਰੂ ਕਰ ਦਿੱਤਾ ਸੀ। ਮੈਡਮ ਸਰੋਜ ਦੀ ਸਲਾਹ ਤੇ ਮੈਂ ਦੋਵੇਂ ਕੁੜੀਆਂ ਦੇ ਨਾਂ ਪਚੱਤਰ ਪਚੱਤਰ ਹਜ਼ਾਰ ਦੀ ਐਫ ਡੀ ਕਰਵਾਤੀ ਸੀ। ਤੀਹ ਕੁ ਹਜ਼ਾਰ ਨਾਲ ਮੈਂ ਸੌਦੇ ਪੱਤੇ ਤੇ ਕੱਪੜੇ ਲੀੜੇ ਵਾਲੀਆਂ ਦੁਕਾਨਾਂ ਦਾ ਉਧਾਰ ਚੁਕਤਾ ਕਰਤਾ ਸੀ ਤੇ ਵੀਹ ਹਜ਼ਾਰ ਰੁਪਏ ਬੱਚਿਆਂ ਦੇ ਸਰਦੀਆਂ ਦੇ ਕੱਪੜੇ ਖਰੀਦਣ ਤੇ ਨਵੀਆਂ ਰਜਾਈਆਂ ਭਰਾਉਣ ਲਈ ਰੱਖ ਲਏ। ਅਗਲੇ ਦਿਨ ਰਜਾਈਆਂ ਲਈ ਰੂੰ ਖਰੀਦਣ ਲਈ ਮੈਂ ਘਰ ਰੱਖੇ ਪੈਸੇ ਗਿਣੇ ਤਾਂ ਉਹਦੇ ਵਿੱਚੋਂ ਇੱਕ ਹਜ਼ਾਰ ਰੁਪਏ ਘੱਟ ਸੀ। ਬੇਬੇ ਤੋਂ ਪੁੱਛਿਆ ਤਾਂ ਉਹਨੇ
ਨਾ ਧੀਏ, ਮੈਂ ਕੀ ਕਰਨੇ ਨੇ?
ਕਹਿ ਕੇ ਸਿਰ ਮਾਰ ਦਿੱਤਾ। ਮੇਰਾ ਸ਼ੱਕ ਸੁਭਾਵਿਕ ਤੌਰ ਤੇ ਨਰੀ ਤੇ ਹੀ ਜਾਣਾ ਸੀ। ਉਸ ਤੋਂ ਪੁੱਛਿਆ ਤਾਂ ਉਹ ਪੈਰ ਤੇ ਪਾਣੀ ਨਹੀਂ ਸੀ ਪੈਣ ਦੇ ਰਿਹਾ। ਉਲਟਾ ਚੀਕ-ਚੀਕ ਕੇ ਮੇਰੇ ਤੇ ਹੀ ਹਾਵੀ ਹੋਣ ਦੀ ਕੋਸ਼ਿਸ਼ ਕਰ ਰਿਹਾ ਸੀ ਕਿ ਮੈਂ ਉਹਨੂੰ ਚੋਰ ਠਹਿਰਾ ਕੇ ਬਦਨਾਮ ਕਰ ਰਹੀ ਹਾਂ। ਲੋਕ ਤਾਂ ਪੁੱਤਾਂ ਖਾਤਰ ਧੀਆਂ ਨੂੰ ਕੁੱਖਾਂ ਵਿੱਚ ਮਾਰਦੇ ਆ, ਪਰ ਮੈਂ ਧੀਆਂ ਖਾਤਰ ਪੁੱਤ ਨੂੰ ਆਪਣੀ ਛਾਤੀ ਨਾਲੋਂ ਤੋੜਿਆ ਤੇ ਇਸ ਬੇਗੈਰਤ ਨੂੰ ਧੀਆਂ ਦੀਆਂ ਸਦਰਾਂ ਦਾ ਖੂਨ ਪੀਂਦਿਆਂ ਸ਼ਰਮ ਨਹੀਂ ਆਈ? ਪਤਾ ਨਹੀਂ ਮੇਰੇ ਅੰਦਰੋਂ ਕਈ ਦਿਨਾਂ ਤੋਂ ਸਾਂਭਿਆ ਗੁੱਸਾ ਕਿਵੇਂ ਫੁੱਟ ਪਿਆ ਤੇ ਮੈਂ ਉਹਨੂੰ ਧੱਕਾ ਦਿੰਦਿਆਂ ਕਹਿ ਦਿੱਤਾ, ਬੰਦਾ ਬਣ ਕੇ ਪੈਸੇ ਮੋੜ ਦੇ, ਨਹੀਂ ਤਾਂ ਬੁਰੀ ਹੋਊ ਤੇਰੇ ਨਾਲ। ਉਹ ਮੇਰੇ ਧੱਕੇ ਨਾਲ ਹੇਠਾਂ ਡਿੱਗ ਪਿਆ।
ਓ ਬਾਬਾ, ਮੈਂ ਨਹੀਂ ਚੱਕੇ ਪੈਸੇ ਤੇਰੇ।
ਜਿਵੇਂ ਉਸ ਦੇ ਵਿੱਚ ਪੌਣ ਆਉਂਦੀ ਸੀ ਨਾ, ਮੈਨੂੰ ਲੱਗਿਆ ਜਿਵੇਂ ਉਸ ਸਮੇਂ ਮੇਰੇ ਵਿੱਚ ਕੋਈ ਪੌਣ ਆ ਗਈ ਹੋਵੇ।
ਮੈਂ ਕਿਹਾ ਮੈਂ ਨਹੀਂ ਚੱਕੇ ਪੈਸੇ, ਨਹੀਂ ਚੱਕੇ ਮੈਂ ਪੈਸੇ ਤੇਰੇ,
ਮੈਨੂੰ ਪਤਾ ਹੀ ਨਹੀਂ ਲੱਗਿਆ ਕਿ ਕਿਹੜੇ ਵੇਲੇ ਮੈਂ ਉਹਦੀ ਛਾਤੀ ਤੇ ਚੜ੍ਹ ਕੇ ਬੈਠੀ ਸੀ ਤੇ ਉਹਦੇ ਮੂੰਹ ਤੇ ਜ਼ੋਰ-ਜ਼ੋਰ ਨਾਲ ਚਪੇੜਾਂ ਮਾਰਨ ਲੱਗ ਪਈ ਸਾਂ।
ਨਹੀਂ ਚੱਕੇ ਮੈਂ ਪੈਸੇ ਤੇਰੇ। ਮੈਂ ਕਿਹਾ ਮੈਂ ਨਹੀਂ ਚੱਕੇ ਪੈਸੇ। ਨਹੀਂ, ਮੈਂ ਪੈਸੇ ਨਹੀਂ, ਨਹੀਂ, ਮੈਂ ਨਹੀਂ ਚੱਕੇ। ਓ ਨਹੀਂ, ਓਏ ਲੋਕੋ ਮਾਰਤਾ ਓਏ, ਓਏ ਮਾਰਤਾ ਓਏ, ਰੱਬਾ ਬਚਾਓ, ਲੋਕੋ ਮਾਰਤਾ ਓਏ, ਓਏ ਕੋਈ ਸੁਣ ਲੋ, ਮਾਰਤਾ ਓਏ,
ਤੇ ਬੇਬੇ ਤੇ ਬੇਬੇ ਡੌਰ ਭੌਰ ਹੋ ਕੇ ਮੇਰੇ ਵੱਲ ਵੇਖ ਰਹੀ ਸੀ।
ਓਏ ਕੋਈ ਸੁਣ ਲੋ, ਮਾਰਤਾ ਓਏ।